Kapurthala ਦੇ ਥਾਣਾ ਸੁਭਾਨਪੁਰ ਦੀ ਪੁਲਿਸ ਨੇ NRI ਦੇ ਘਰ ਚੋਰੀ ਕਰਨ ਵਾਲੇ 3 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਚੋਰੀ ਕੀਤਾ ਗਿਆ ਸਮਾਨ ਵੀ ਬਰਾਮਦ ਕੀਤਾ ਗਿਆ ਹੈ। ਇਸ ਦਾ ਖੁਲਾਸਾ ਕਰਦੇ ਹੋਏ ਡੀਐਸਪੀ ਕਰਨੈਲ ਸਿੰਘ ਨੇ ਦੱਸਿਆ ਕਿ ਮਾਮਲੇ ਵਿੱਚ ਦੋ ਹੋਰ ਦੋਸ਼ੀ ਫਰਾਰ ਹਨ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ, ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਲੁੱਟਾਂ ਖੋਹਾਂ ਤੇ ਚੋਰੀ ਕਰਨ ਵਾਲਿਆਂ ਦੇ ਖਿਲਾਫ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੈ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ ਢੁਕਵੀਂ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜਾ ਇਹਨਾਂ ਦੇ ਰੋਕਥਾਮ ਕੀਤੀ ਜਾ ਸਕੇ। ਜਿਸ ਦੇ ਮੱਦੇਨਜ਼ਰ ਸਾਡੇ ਥਾਣਾ ਸੁਭਾਨਪੁਰ ਦੀ ਪੁਲਿਸ ਟੀਮ ਨੇ, ਜਿਹਦੇ ਵਿੱਚ ਐਸਐਚਓ ਸਬ ਇੰਸਪੈਕਟਰ ਕਮਰਜੀਤ ਸਿੰਘ ਅਤੇ ਸਾਡੇ ਚੌਂਕੀ ਇੰਚਾਰਜ ਬਾਦਸ਼ਾਹਪੁਰ ਏਐਸਆਈ ਲਖਵੀਰ ਸਿੰਘ, ਇਹਨਾਂ ਨੇ ਕਾਫੀ ਮਿਹਨਤ ਕੀਤੀ ਔਰ ਪਿਛਲੇ ਦਿਨੀ ਜੋ 11/9/2024 ਨੂੰ ਇੱਕ ਗੁਰਮੀਤ ਸਿੰਘ, ਅੰਮ੍ਰਿਤਪਾਲ ਸਿੰਘ ਜਿਹੜਾ ਰੂਪਨਪੁਰ ਦੇ ਆ, ਉਹਨਾਂ ਨੇ ਦੱਸਿਆ ਸੀ ਕਿ ਸਾਡੇ ਚਾਚਾ ਜਿਹੜਾ ਹੈ ਇਟਲੀ ਦੇ ਵਿੱਚ ਰਹਿ ਰਹੇ ਆ ਗੁਰਮੀਤ ਸਿੰਘ, ਉਹਨਾਂ ਦੇ ਘਰ ਪਿੱਛੋਂ ਚੋਰੀ ਹੋ ਗਈ ਹੈ ਤੇ ਜਿਹਦੇ ਵਿੱਚ ਘਰ ਦਾ ਸਾਰਾ ਸਮਾਨ, ਜਿਹਦੇ ਵਿੱਚ ਉਹਨਾਂ ਦੇ ਡਬਲ ਬੈੱਡ ਔਰ ਫਰਿੱਜਾਂ ਔਰ ਮੋਟਰਸਾਈਕਲ ਅਤੇ ਹੋਰ ਵੀ ਇਨਵਰਟਰ ਵਗੈਰਾ ਚੋਰੀ ਹੋਏ ਸੀ ਤੇ ਜੋ ਚੋਰੀ ਕਾਫੀ ਵੱਡੀ ਸੀ, ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਇਸ ਗੱਲ ਦਾ ਸੀਗਾ ਮਾਹੌਲ ਬਣਿਆ ਕਿ ਇੱਕ ਘਰ ਦੇ ਵਿੱਚੋਂ ਇੰਨਾ ਜ਼ਿਆਦਾ ਸਮਾਨ ਜਾਣਾ, ਇਹ ਵੀ ਇੱਕ ਕਾਫੀ ਜਿਹੜਾ ਹੈਗਾ ਆ ਹੈਰਾਨੀ ਵਾਲਾ ਵਿਸ਼ਾ ਸੀ, ਜਿਹਨੂੰ ਬੜੀ ਹੀ ਗੰਭੀਰਤਾ ਨਾਲ ਲੈਂਦੇ ਉਸੇ ਦਿਨ ਇਹਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਕੇ ਸਾਡੀ ਸੁਭਾਨਪੁਰ ਪੁਲਿਸ ਟੀਮ ਨੇ ਇਹਦੀ ਜਿਹੜੀ ਡੂੰਘਾਈ ਨਾਲ ਤਫਤੀਸ਼ ਕੀਤੀ। ਜੋ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜੀ ਚੋਰੀ ਹੈਗੀ ਆ, ਇਹ ਬੂਟਾ ਪਿੰਡ ਦੇ ਜਿਹੜੇ ਕੁਝ ਨੌਜਵਾਨ ਹੈਗੇ ਆ, ਉਹਨਾਂ ਵੱਲੋਂ ਇਹ ਚੋਰੀ ਕੀਤੀ ਗਈ ਆ, ਜਿਹਦੇ ਵਿੱਚ ਅਸੀਂ ਅੱਜ ਹੀਰਾ ਸਿੰਘ ਪੁੱਤਰ ਰਾਮ ਲੁਹਾਇਆ, ਰੋਸ਼ਨ ਸਿੰਘ ਸੇਮੀ ਪੁੱਤਰ ਗੁਰਮੀਤ ਸਿੰਘ, ਗੁਰਨਾਮ ਸਿੰਘ ਇਸ ਗਾਮਾ ਪੁੱਤਰ ਗੁਰਦੇਵ ਸਿੰਘ, ਇਹ ਤਿੰਨੇ ਬੂਟਾਂ ਦੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਇਹਨਾਂ ਦੇ ਹੋਰ ਜਿਹੜੇ ਸਾਥੀ ਆ ਦੋ, ਉਹ ਇਹਦੇ ਵਿੱਚ ਹੋਰ ਚੋਰੀ 'ਚ ਇਨਵੋਲਵ ਆ ਨਾਲ, ਉਹ ਵੀ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਜੋ ਇਹਨਾਂ ਪਾਸੋਂ ਚੋਰੀ ਕੀਤਾ ਹੋਇਆ ਕਾਫੀ ਸਮਾਨ ਬਰਾਮਦ ਹੋ ਚੁੱਕਾ, ਜਿਹਦੇ ਵਿੱਚ ਤਿੰਨ ਸਾਡੇ ਕੋਲ ਵੱਖ-ਵੱਖ ਕਿਸਮ ਦੇ ਬੈੱਡ ਹੈਗੇ ਆ, ਅਲਮਾਰੀ ਆ, ਦੋ ਫਰਿੱਜਾਂ ਤੇ ਮੋਟਰਸਾਈਕਲ ਆ, ਇਨਵਰਟਰ ਹੈ, ਹੋਰ ਵੀ ਜਿਹੜਾ ਘਰੇਲੂ ਸਮਾਨ ਇਹਨਾਂ ਚੋਰੀ ਕੀਤਾ ਸੀ ਉਹ ਸਾਰਾ ਰਿਕਵਰ ਹੋ ਚੁੱਕਾ।